ਅਫਰੀਕੀ ਦੇਸ਼ਾਂ ਦੇ ਵਿੱਚ ਫੈਲ ਰਿਹਾ ਐਮਪੌਕਸ ਦਾ ਨਵਾਂ ਸਟ੍ਰੇਨ Canada ਦੇ ਵਿੱਚ ਵੀ ਪਹੁੰਚ ਸਕਦਾ ਹੈ, ਡਾਕਟਰਾਂ ਦਾ ਇਹ ਮੰਨਣਾ ਹੈ। ਬੁੱਧਵਾਰ ਨੂੰ W H O ਨੇ ਐਮਪੌਕਸ ਨੂੰ ਗਲੋਬਲ ਹੈਲਥ ਐਮਰਜੈਂਸੀ ਐਲਾਨ ਦਿੱਤਾ ਸੀ। ਸਵੀਡਨ ਦੀ ਪਬਲਿਕ ਹੈਲਥ ਏਜੰਸੀ ਨੇ ਵੀ ਵੀਰਵਾਰ ਨੂੰ ਕਿਹਾ ਹੈ ਕਿ ਅਫਰੀਕੀ ਮਹਾਦੀਪ ਤੋਂ ਬਾਹਰ ਯਾਨੀ ਹੋਰ ਵੀ ਥਾਵਾਂ ਦੇ ਉੱਤੇ ਫੈਲ ਸਕਦਾ ਹੈ ਔਰ ਐਮਪੌਕਸ ਦਾ ਇਹ ਪਹਿਲਾ ਕੇਸ ਹੈ। ਕੈਨੇਡੀਅਨ ਮਾਹਰਾਂ ਦਾ ਕਹਿਣਾ ਹੈ ਕਿ ਕਈ ਅਫਰੀਕੀ ਦੇਸ਼ਾਂ ਵਿੱਚ ਤੇਜ਼ੀ ਨਾਲ ਫੈਲਣ ਵਾਲੀ ਐਮਪੌਕਸ ਦੀ ਨਵੀਂ ਕਿਸਮ Canada ਵਿੱਚ ਵੀ ਪਹੁੰਚ ਸਕਦੀ ਹੈ। ਨਵਾਂ ਸਟ੍ਰੇਨ ਫਿਲਹਾਲ Canada 'ਚ ਜ਼ਾਹਰ ਨਹੀਂ ਹੋਇਆ ਹੈ। ਟੋਰਾਂਟੋ ਦੇ ਸੇਂਟ ਮਾਈਕਲ ਹਸਪਤਾਲ ਵਿਖੇ ਅੰਦਰੂਨੀ ਦਵਾਈਆਂ ਦੇ ਮਾਹਰ ਅਤੇ ਮਹਾਮਾਰੀ ਵਿਗਿਆਨੀ ਡਾਕਟਰ ਫਹਾਦ ਰਜ਼ਾਕ ਨੇ ਕਿਹਾ ਹੈ ਕਿ ਸਵੀਡਨ ਦੇ ਵਿੱਚ ਕਿਸੇ ਪ੍ਰਭਾਵਿਤ ਅਫਰੀਕੀ ਦੇਸ਼ ਦੀ ਯਾਤਰਾ ਕਰਨ ਵਾਲੇ ਕਿਸੇ ਵਿਅਕਤੀ ਦੇ ਵਿੱਚ ਇਹ ਦੇਖਿਆ ਗਿਆ ਹੈ। ਐਮਪੌਕਸ ਦਾ ਪਾਇਆ ਜਾਣਾ ਇਸ ਬਿਮਾਰੀ ਦੇ ਵਿਆਪਕ ਫੈਲਾਅ ਦਾ ਸੰਕੇਤ ਹੋ ਸਕਦਾ ਹੈ। ਸਵੀਡਨ ਦੀ ਪਬਲਿਕ ਹੈਲਥ ਏਜੰਸੀ ਨੇ ਵੀਰਵਾਰ ਨੂੰ ਕਿਹਾ ਕਿ ਅਫਰੀਕੀ ਮਹਾਦੀਪ ਤੋਂ ਬਾਹਰ ਕਲੇਡ ਵਨ ਐਮਪੌਕਸ ਦਾ ਪਹਿਲਾ ਕੇਸ ਹੈ। ਵਿਸ਼ਵ ਸਿਹਤ ਸੰਗਠਨ ਵੱਲੋਂ ਬੁੱਧਵਾਰ ਨੂੰ ਐਮਪੌਕਸ ਨੂੰ ਕੌਮਾਂਤਰੀ ਚਿੰਤਾ ਵਾਲੀ ਪਬਲਿਕ ਹੈਲਥ ਦੇ ਵਿੱਚ ਕਲੇਡ ਵਨ ਦੇ ਵਾਧੇ ਅਤੇ ਬਰੂੰਡੀ, ਕੀਨੀਆ, ਰਵਾਂਡਾ ਤੇ ਯੁਗਾਂਡਾ ਵਿੱਚ ਇਸ ਦੇ ਕੇਸ ਪਾਏ ਜਾਣ ਤੇ ਆਧਾਰਿਤ ਸੀ। ਇਹਨਾਂ ਚਾਰ ਦੇਸ਼ਾਂ ਵਿੱਚ ਤਾਂ ਪਹਿਲਾਂ ਕਿਸੇ ਕਿਸਮ ਦੀ ਐਮਪੌਕਸ ਨਹੀਂ ਸੀ। ਰਜ਼ਾਕ ਨੇ ਕਿਹਾ ਕਿ ਕਲੇਡ ਵਨ ਐਮਪੌਕਸ ਕਲੇਡ ਟੂ ਵੇਰੀਐਂਟ ਨਾਲੋਂ ਵਧੇਰੇ ਤੇਜ਼ੀ ਨਾਲ ਫੈਲਣ ਵਾਲਾ ਤੇ ਵਧੇਰੇ ਗੰਭੀਰ ਜਾਪਦਾ ਹੈ, ਜਿਸ ਦੇ ਦੋ ਹਜ਼ਾਰ ਬਾਈ ਵਿੱਚ Canada ਦੇ ਵਿੱਚ ਬੇਤਹਾਸ਼ਾ ਕੇਸ ਨਜ਼ਰ ਆਏ ਵਿੱਚ ਨੇ। ਰਜ਼ਾਕ ਨੇ ਕਿਹਾ ਕਿ ਚੰਗੀ ਖਬਰ ਹੈ ਕਿ ਐਮਪੌਕਸ ਉਨੀ ਆਸਾਨੀ ਨਾਲ ਨਹੀਂ ਫੈਲ ਸਕਦਾ ਜਿਵੇਂ ਕਿ ਕੋਵਿਡ ਉੱਨੀ ਪਹਿਲੀ ਵਾਰ ਆਉਣ ਤੇ ਫੈਲਿਆ ਸੀ। ਇਸ ਲਈ ਕੈਨੇਡੀਅਨ ਹੈਲਥ ਏਜੰਸੀਆਂ ਕੋਲ ਇਸ ਦੀ ਰੋਕਥਾਮ ਵਿਵਸਥਾ ਲਈ ਸਮਾਂ ਹੋਵੇਗਾ। ਡਾਕਟਰ ਰਜ਼ਾਕ ਓਨਟਾਰੀਓ ਦੇ ਕੋਵਿਡ ਉੱਨੀ ਸਾਇੰਸ ਐਡਵਾਈਜ਼ਰੀ ਟੇਬਲ ਦੇ ਵਿਗਿਆਨੀ ਨਿਰਦੇਸ਼ਕ ਸਨ। ਟੋਰਾਂਟੋ ਦੇ ਮਾਊਂਟ ਸਿਨਾਈ ਹਸਪਤਾਲ ਵਿਖੇ ਛੂਤ ਦੀਆਂ ਬਿਮਾਰੀਆਂ ਸਨ ਮੈਕਗਿਰ ਨੇ ਕਿਹਾ ਕਿ Canada ਵਿੱਚ ਇਸ ਬਿਮਾਰੀ ਬਾਰੇ ਕੀ ਕਿਆਸ ਲਗਾਏ ਜਾਣ ਤੋਂ ਪਹਿਲਾਂ ਸਾਨੂੰ ਕਲੇਡ ਵਨ ਐਮਪੌਕਸ ਦੇ ਮਹਾਮਾਰੀ ਵਿਗਿਆਨ ਬਾਰੇ ਹੋਰ ਜਾਣਨ ਦੀ ਲੋੜ ਹੈ। ਐਲਸਨ ਨੇ ਕਿਹਾ ਕਿ ਲਗਭਗ ਇੱਕ ਦਹਾਕਾ ਪਹਿਲਾਂ ਪੱਛਮੀ ਅਫਰੀਕਾ ਦੇ ਵਿੱਚ ਇਬੋਲਾ ਦੇ ਪ੍ਰਕੋਪ ਕਾਰਨ Canada ਵਿੱਚ ਇਸ ਦੇ ਕਈ ਕੋਈ ਕੇਸ ਵੀ ਨਹੀਂ ਮਿਲੇ ਸੀ। ਕਫਾਇਤੀ ਰਿਹਾਇਸ਼ ਬਹੁਤ ਸਾਰੇ ਕੈਨੇਡੀਅਨਾਂ ਲਈ ਸਭ ਤੋਂ ਉੱਪਰ ਬਣੀ ਹੋਈ ਹੈ, ਜੋ ਰਹਿਣ ਸਹਿਣ ਦੇ ਚੱਲ ਰਹੇ ਸੰਕਟ ਨਾਲ ਨਜਿੱਠ ਰਹੇ ਨੇ। ਸਟੈਟਿਸਟਿਕਸ Canada ਦੀ ਇੱਕ ਨਵੀਂ ਰਿਪੋਰਟ ਦਰਸਾਉਂਦੀ ਹੈ ਕਿ ਦੋ ਸਾਲ ਪਹਿਲਾਂ ਨਾਲੋਂ ਜ਼ਿਆਦਾ ਲੋਕਾਂ ਨੂੰ ਆਪਣੇ ਰੋਜ਼ਾਨਾ ਦੇ ਖਰਚਿਆਂ ਨੂੰ ਪੂਰਾ ਕਰਨ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਰਿਪੋਰਟ ਦੇ ਅਨੁਸਾਰ ਪੰਤਾਲੀ ਫੀਸਦੀ ਦਾ ਕਹਿਣਾ ਹੈ ਕਿ ਵਧੀਆਂ ਕੀਮਤਾਂ ਉਹਨਾਂ ਦੀ ਹੇਠਲੀ ਲਾਈਨ ਨੂੰ ਠੇਸ ਪਹੁੰਚਾ ਰਹੀਆਂ ਨੇ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹ ਤੇਤੀ ਫੀਸਦੀ ਸੀ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਛੋਟੇ ਬਾਲਗ ਖਾਸ ਤੌਰ ਦੇ ਉੱਤੇ ਵਧੀਆਂ ਕੀਮਤਾਂ ਨੂੰ ਲੈ ਕੇ ਚਿੰਤਤ ਨੇ, ਖਾਸ ਕਰਕੇ ਜਦੋਂ ਇਹ ਰਿਹਾਇਸ਼ ਦੀ ਗੱਲ ਆਉਂਦੀ ਹੈ। ਹਾਊਸਿੰਗ ਵੈਨਕੂਵਰ ਦੇ ਡਾਇਰੈਕਟਰ, ਜੋ ਵੈਨਕੂਵਰ ਤੇ B C ਦੇ ਵਿੱਚ ਹੋਰ ਰਿਹਾਇਸ਼ਾਂ ਦੀ ਵਕਾਲਤ ਕਰਦੇ ਨੇ, ਉਹ ਕਹਿੰਦੇ ਨੇ ਕਿ ਰਿਹਾਇਸ਼ੀ ਸੰਕਟ ਸ਼ਹਿਰ ਦੇ ਜੀਵਨ ਦੇ ਹਰ ਪਹਿਲੂ ਨੂੰ ਪ੍ਰਭਾਵਿਤ ਕਰਦਾ ਹੈ, ਜਦੋਂ ਕਿ B C ਦੇ ਹਾਊਸਿੰਗ ਮੰਤਰਾਲੇ ਨੇ ਨਗਰ ਪਾਲਿਕਾਵਾਂ ਨੂੰ ਨਵੇਂ ਹਾਊਸਿੰਗ ਟੀਚਿਆਂ ਲਈ ਵਚਨਬੱਧ ਕਰਨ ਲਈ ਮਜਬੂਰ ਕੀਤਾ ਹੈ। ਆਵਾਜਾਈ ਦੇ ਆਲੇ ਦੁਆਲੇ ਵਧੇਰੇ ਆਬਾਦੀ ਲਈ ਕਾਨੂੰਨ ਬਣਾਇਆ ਗਿਆ ਹੈ ਤੇ ਲੱਖਾਂ ਨੂੰ ਨਵੇਂ ਘਰ ਬਣਾਉਣ ਦੇ ਵਿੱਚ ਲਗਾ ਦਿੱਤਾ, ਪਰ ਬਹੁਤਾ ਮਜਬੂਰ ਨਹੀਂ ਹੈ।
ਬ- ਬਹੁਤਾ ਮਜ਼ਬੂਤ ਨਹੀਂ ਹੈ ਔਰ ਉਹਨਾਂ ਖਾਸ ਤੌਰ ਦੇ ਉੱਤੇ ਨੌਜਵਾਨਾਂ ਦੇ ਲਈ, ਕਿਰਾਏ ਤੇ ਲੈਣ ਵਾਲਿਆਂ ਦੇ ਲਈ, ਉਹਨਾਂ ਲੋਕਾਂ ਦੇ ਲਈ ਪਰਿਵਾਰ ਜਿਹੜੇ ਨੇ ਉਹ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੈਨਕੂਵਰ ਦੇ ਵਿੱਚ ਅਸਲ ਵਿੱਚ, ਜਿੱਥੇ ਜੀਵਨ ਜਿਉਣਾ ਅਸੰਭਵ ਹੈ ਕਿਉਂਕਿ ਰਿਹਾਇਸ਼ ਬਹੁਤ ਮਹਿੰਗੀ ਹੈ। ਪਿਛਲੇ ਦੋ ਸਾਲਾਂ ਤੋਂ ਚੀਜ਼ਾਂ ਬਿਹਤਰ ਨਹੀਂ ਹੋ ਰਹੀਆਂ। ਸਰਕਾਰ ਨੇ ਕੁਝ ਮਜ਼ਬੂਤ ਹਾਊਸਿੰਗ ਪੱਖੀ ਮਜ਼ਬੂਤ ਜਿਹੜੇ ਨੇ ਅ, ਨੀਤੀਆਂ ਵੀ ਜਿਹੜੀਆਂ ਲੋਕ ਪੱਖੀ ਨੇ ਉਹਨਾਂ ਦੀ ਸਥਾਪਨਾ ਕੀਤੀ ਹੈ, ਜੋ ਸਹੀ ਦਿਸ਼ਾ ਵਿੱਚ ਇੱਕ ਕਦਮ ਹੈ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਵੀ ਬੱਚਿਆਂ ਦੇ ਵੱਲੋਂ ਪਰਿਵਾਰ ਤੇ ਅਪਾਹਜ ਲੋਕਾਂ ਵੀ ਰੋਜ਼ਾਨਾ ਖਰ- ਅਪਾਹਜ ਲੋਕ ਜਿਹੜੇ ਨੇ ਉਹ ਵੀ ਰੋਜ਼ਾਨਾ ਇਹਨਾਂ ਚੀਜ਼ਾਂ ਦੇ ਨਾਲ ਨਜਿੱਠ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।